ਸਰਮਾਏਦਾਰ ਕਾਰੋਬਾਰੀਆਂ ਕੋਲੋਂ ਲੱਖਾਂ ਕਰੋੜਾਂ ਦੀ ਫਿਰੌਤੀ ਮੰਗਣ ਵਾਲੇ ਅੰਤਰਰਾਜੀ ਗਿਰੋਹ ਦਾ ਵੱਡੇ ਸਿਆਸੀ ਲੀਡਰਾਂ ਨਾਲ ਲਿੰਕ ਸਾਹਮਣੇ ਆ ਰਿਹਾ। ਦਰਅਸਲ ਜ਼ਿਲ੍ਹਾ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਪੁਲਿਸ ਵੱਲੋਂ ਪਿਛਲੇ ਦਿਨੀ ਬਿਜ਼ਨਸਮੈਨ ਤੇ ਹੋਰ ਉਦਯੋਗਪਤੀਆਂ ਨੂੰ ਧਮਕੀਆਂ ਦੇ ਕੇ ਫਿਰੌਤੀ ਦੀ ਮੰਗ ਕਰਨ ਵਾਲੇ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਦਾ ਵੱਡੇ ਸਿਆਸੀ ਲੀਡਰਾਂ ਨਾਲ ਸਿੱਧਾ ਸੰਪਰਕ ਦੱਸਿਆ ਜਾ ਰਿਹਾ ਹੈ। ਇਸ ਬਾਰੇ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਖਤ ਕਾਰਵਾਈ ਕਰਨ ਦੀ ਵੀ ਗੱਲ ਆਖੀ ਗਈ ਹੈ, ਪਰ ਪੁਲਿਸ ਦੇ ਵੱਲੋਂ ਅਜਿਹਾ ਕਿਸੇ ਵੀ ਲਿੰਕ ਬਾਰੇ ਅਜੇ ਤੱਕ ਕੋਈ ਗੱਲ ਨਹੀਂ ਕੀਤੀ ਗਈ। ਦੱਸ ਦਈਏ ਕਿ ਡੀਐਸਪੀ ਬਬਨਦੀਪ ਸਿੰਘ ਨੇ ਦੱਸਿਆ ਸੀ ਕਿ ਪਿਛਲੇ ਦਿਨੀ ਸੁਲਤਾਨਪੁਰ ਲੋਧੀ ਵਿਖੇ ਅਰੋੜਾ ਟੈਲੀਕਾਮ ਸੁਲਤਾਨਪੁਰ ਲੋਧੀ ਮਾਲਕ ਨੂੰ ਵਿਦੇਸ਼ੀ WhatsApp ਨੰਬਰਾਂ ਤੋਂ ਗੈਂਗਸਟਰ ਸੱਤਾ ਨੌਸ਼ਹਿਰਾ ਬੋਲ ਕੇ ਫੋਨ ਕਰਕੇ ਧਮਕਾਇਆ ਗਿਆ ਕਿ 1 ਕਰੋੜ ਰੁਪਏ ਦਵੋ, ਨਹੀਂ ਤਾਂ ਉਹ ਗੋਲੀ ਮਾਰ ਕੇ ਪੂਰਾ ਪਰਿਵਾਰ ਮਾਰ ਦੇਣਗੇ। ਤੇ ਇਸੇ ਤਰ੍ਹਾਂ ਅਕਾਲ ਅਕੈਡਮੀ ਸਕੂਲ ਸੁਲਤਾਨਪੁਰ ਲੋਧੀ ਦੇ ਮਾਲਕ ਨੂੰ ਵਿਦੇਸ਼ੀ WhatsApp ਨੰਬਰਾਂ ਤੋਂ ਗੈਂਗਸਟਰ ਸੱਤਾ ਨੌਸ਼ਹਿਰਾ ਬੋਲ ਕੇ ਫੋਨ ਕਰਕੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਤੇ ਉਸਦੇ ਘਰ ਤੇ ਫਾਇਰ ਵੀ ਕੀਤੇ। ਇਸ ਤੇ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਗਈ ਤੇ ਟੈਕਨੀਕਲ ਸੈੱਲ ਤੇ ਹਿਊਮਨ ਸੋਰਸਾਂ ਦੀ ਮਦਦ ਨਾਲ ਹਰਜਿੰਦਰ ਸਿੰਘ ਉਰਫ ਜਿੰਦਰ, ਕੁਲਵਿੰਦਰ ਸਿੰਘ, ਜੋਬਨਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਵਿਦੇਸ਼ ਤੋਂ ਧਮਕੀਆਂ ਭਰੇ ਫੋਨ ਕਰਨ ਵਾਲੇ ਨਵਦੀਪ ਸਿੰਘ ਉਰਫ ਗਾਲਾ, ਅਮਨੀਕ ਸਿੰਘ ਉਰਫ ਮੀਕਾ ਤੇ ਜਗਨਦੀਪ ਸਿੰਘ ਉਰਫ ਜੱਗਾ ਨੂੰ ਥਾਣਾ ਸੁਲਤਾਨਪੁਰ ਲੋਧੀ ਨੂੰ ਨਾਮਜ਼ਦ ਕੀਤਾ ਗਿਆ। ਡੀਐਸਪੀ ਬਬਨਦੀਪ ਸਿੰਘ ਨੇ ਦੱਸਿਆ ਸੀ ਕਿ ਮੁਲਜ਼ਮ ਨਵਦੀਪ ਸਿੰਘ ਉਰਫ ਗਾਲਾ, ਜਗਦੀਪ ਸਿੰਘ ਉਰਫ ਜੱਗਾ ਇਸ ਸਮੇਂ ਵਿਦੇਸ਼ ਰਹਿ ਰਹੇ ਨੇ। ਗ੍ਰਿਫਤਾਰ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਪਰ ਇਸ ਵਿਚਾਲੇ ਪੁਲਿਸ ਨੇ ਇਹ ਖੁਲਾਸਾ ਨਹੀਂ ਕੀਤਾ ਕਿ ਇਹਨਾਂ ਦਾ ਕਿਸੇ ਸਿਆਸੀ ਲੀਡਰ ਨਾਲ ਕੋਈ ਸੰਬੰਧ ਹੈ। ਹੁਣ ਇਹਨਾਂ ਫਿਰੌਤੀ ਮਾਮਲਿਆਂ ਨੂੰ ਲੈ ਕੇ ਨਵਤੇਜ ਸਿੰਘ ਚੀਮਾ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਕਿਹਾ ਕਿ ਇਹਨਾਂ ਪਿੱਛੇ ਵੱਡੇ ਸਿਆਸੀ ਲੀਡਰਾਂ ਦਾ ਹੱਥ ਹੈ।
ਕਰਤਾ ਤੇ ਫਿਰੌਤੀ ਲੈ ਲਈ। ਇਹ ਕਰੋੜਾਂ ਦੇ ਹਿਸਾਬ ਨਾਲ ਪੈਸੇ ਲਏ ਆ ਔਰ ਇਹ ਕਰੋੜਾਂ ਦੇ ਹਿਸਾਬ ਨਾਲ ਪੈਸੇ ਜਿਹੜੇ ਲਏ ਆ, ਇਹ ਜਿੱਦਾਂ ਬੰਦਿਆਂ ਦੇ ਨਾਂ ਆਏ ਆ, ਉਹ ਕਿਹੜੇ ਬੰਦੇ ਸਿਆਸੀ ਬੰਦਿਆਂ ਨਾਲ ਰਹਿੰਦੇ ਆ। ਉਹ ਸਿਆਸੀ ਪੁਸ਼ਤ ਪਨਾਹੀ ਤੋਂ ਬਗੈਰ ਏਡੀ ਵੱਡੀ ਜਿਹੜੀ ਰਕਮ ਆ ਉਹ ਕੋਈ ਲੈ ਨਹੀਂ ਸਕਦਾ। ਇਹ ਜਿਹੜੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਆ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਪੁੱਛਣਾ, ਕਹਿਣਾ ਚਾਹੁੰਦਾ, ਉਹਨਾਂ ਤੋਂ ਮੈਂ ਮੰਗ ਵੀ ਕਰਨਾ, ਬੇਨਤੀ ਕਰਨਾ ਚਾਹੁੰਦਾ, ਮੰਗ ਕਰਨਾ ਚਾਹੁੰਦਾ ਵੀ ਤੁਹਾਡੇ ਕੋਲ ਹੋਮ ਡਿਪਾਰਟਮੈਂਟ ਵੀ ਆ, ਤੁਸੀਂ ਇਹ ਜਿਹੜਾ ਸਾਡੇ ਇਸ ਧਰਤੀ ਤੇ ਜਿਹੜਾ ਨੰਗਾ ਨਾਚ ਜਿਹੜਾ ਚੱਲ ਰਿਹਾ ਆ, ਜਿਹੜਾ ਫਿਰੌਤੀ ਕਲਚਰ ਚੱਲ ਰਿਹਾ, ਇਹ ਸਾਰਾ ਕੁਝ ਇਹਦੀ ਇਨਕੁਆਇਰੀ ਪ੍ਰੋਪਰ ਕਰਾਈ ਜਾਵੇ। ਇਹਦੇ ਵਿੱਚ ਵੇਖਿਆ ਜਾਵੇ ਵੀ ਕਿਹੜੇ ਲੀਡਰ ਪੁਸ਼ਤ ਪਨਾਹੀ ਕਰ ਰਹੇ ਆ, ਕਿਹੜੇ ਲੀਡਰਾਂ ਦੀਆਂ ਗੱਡੀਆਂ 'ਚ ਬਹਿ ਕੇ ਇਹ ਲੋਕ ਜਿਹੜਾ ਸਲਾਹਕਾਰ ਬਣੇ ਆ, 24 ਘੰਟੇ ਨਾਲ ਰਹਿੰਦੇ ਆ। ਔਰ ਇਹ ਜਿਹੜਾ ਇਹਨਾਂ ਲੋਕਾਂ ਦੇ ਪਿੱਛੇ ਜਦੋਂ ਫੜੇ ਗਏ, ਉਹਨਾਂ ਦੇ ਪਿੱਛੇ ਕੌਣ ਲੀਡਰ ਫੋਨ ਕਰਕੇ ਪੁਲਿਸ ਵਾਲਿਆਂ ਨੂੰ ਜਾਂ ਕਿਸੇ ਨੂੰ ਧਮਕਾ ਰਹੇ ਆ ਜਾਂ ਕੁਝ ਕਰ ਰਹੇ ਆ, ਉਹ ਇਨਕੁਆਇਰੀ ਹੋਣੀ ਚਾਹੀਦੀ। ਉਹਨਾਂ ਦਾ ਕੋਈ ਵੀ ਚਾਹੇ ਲੀਡਰ ਹੋਵੇ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਉਹਨਾਂ ਦਾ ਨਾਂ ਸਾਹਮਣੇ ਆਉਣਾ ਚਾਹੀਦਾ। ਉਹ ਕਾਲੀਆਂ ਭੇਡਾਂ ਲੋਕਾਂ ਦੇ ਸਾਹਮਣੇ ਆਉਣਾ ਚਾਹੀਦੀਆਂ ਜਿਨ੍ਹਾਂ ਨੇ ਕਰੋੜਾਂ ਰੁਪਈਆ ਸੁਲਤਾਨਪੁਰ ਦਾ ਜਿਹੜਾ ਉਹ ਅੰਦਰ ਕਰ ਲਿਆ। ਉਸ ਲਈ ਇਹ ਜਿਹੜਾ ਅੱਜ ਮੰਗ ਕੀਤੀ ਆ ਵੀ ਮੰਗ ਇਹ ਜਿਹੜਾ ਸਾਰਾ ਕੁਝ ਲੋਕਾਂ ਦੇ ਸਾਹਮਣੇ ਆਵੇ। ਹਜੇ ਵੀ ਮੈਂ ਕਹਿੰਦਾ ਵੀ ਪੁਲਿਸ ਵਾਲੇ ਬਹੁਤ ਚੰਗਾ ਕੰਮ ਕਰ ਰਹੇ ਆ, ਪਰ ਕੁਝ ਪੁਲਿਸ ਵਾਲਿਆਂ ਨੇ ਇਹੋ ਜਿਹਾ ਕੰਮ ਕੀਤਾ ਵੀ ਉਹ ਹਜੇ ਵੀ ਲੋਕ ਜਿੱਦਾਂ ਅੱਜ ਤੋਂ ਕਹਿੰਦੇ 8-10 ਮਹੀਨੇ ਪਹਿਲਾਂ ਨਕੋਦਰ ਇੱਕ ਕਾਂਡ ਹੋਇਆ ਸੀ, ਉਹਦੇ ਵਿੱਚ ਵੀ ਆਪਣੇ ਏਰੀਆ ਦੇ ਮੁੰਡੇ ਫੜੇ ਗਏ ਸੀ। ਉਹ ਕਿਹੜੇ ਲੀਡਰਾਂ ਨੇ ਉੱਥੋਂ ਛੁਡਾ ਕੇ ਲਿਆਂਦੇ ਆ? ਹੁਣ ਲੋਕ ਤੇ ਇਹ ਗੱਲ ਕਹਿੰਦੇ ਆ ਵੀ ਜੇ ਉਦੋਂ ਲੀਡਰਾਂ ਨੇ ਨਾ ਉਹ ਛਡਾਏ ਹੁੰਦੇ ਤੇ ਅੱਜ ਸੁਲਤਾਨਪੁਰ ਦੀ ਹਾਲਤ ਇਹ ਹੋਣੀ ਨਹੀਂ ਸੀ। ਇਹ ਸਾਰਾ ਕੁਝ ਇਨਕੁਆਇਰੀ ਦੀ ਮੈਂ ਮੰਗ ਕਰਦਾ ਵੀ ਮੁੱਖ ਮੰਤਰੀ ਸਾਹਿਬ ਇਸ ਚੀਜ਼ ਦੀ ਇਨਕੁਆਇਰੀ ਕਰਾਉਣ ਤੇ ਜਿਹੜਾ ਸਾਰਾ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਵੀ ਕਿਹੜੇ ਲੀਡਰਾਂ ਦੀ ਸ਼ਹਿ ਤੇ ਇਹ ਲੋਕ ਇੰਨਾ ਵੱਡਾ ਇਹ ਜਿਹੜਾ ਸਕੈਮ ਚਲਾ ਰਹੇ, ਇੰਨਾ ਵੱਡਾ ਫਿਰੌਤੀ ਦਾ ਬਿਜ਼ਨਸ ਚਲਾ ਰਹੇ ਆ। ਔਰ ਦੇਖੋ, ਇਹ ਲੋਕ ਜਿਹੜੇ ਹੁਣ ਆਪਣੇ ਬਹੁਤ ਵੱਡੇ ਚਾਂਸ ਹੋਏ ਆ, ਜਿੱਦਾਂ ਤੁਸੀਂ ਸਕੂਲ ਵਾਲੇ ਲਾ ਲਓ, ਏਜੰਸੀਆਂ ਵਾਲੇ ਲਾ ਲਓ, ਮਹਿੰਦਰਾ ਏਜੰਸੀ ਜਾਂ ਕਿਤੇ ਵੀ ਲਾ ਲਓ, ਔਰ ਇਹ 'ਚੋਂ 8-10 ਰਿਪੋਰਟ ਹੋਈਆਂ, ਬਾਕੀ ਤੇ 30-35 ਜਿੰਨਾ ਕੋਲ ਲੋਕਾਂ ਕੋਲ ਪੈਸੇ ਲੈ ਗਏ ਆ ਉਹ ਰਿਪੋਰਟ ਵੀ ਨਹੀਂ ਹੋਈਆਂ। ਤੇ ਪੈਸੇ ਵੀ ਜਿਹੜੇ ਕਾਲਾਂ ਵੀ ਕਿਸੇ ਹੋਰ ਦੇ ਨਾਂ ਤੇ ਕਰਕੇ ਇਹ ਪੈਸੇ ਲੈ ਰਹੇ। ਤਾਂ ਮੇਰੀ ਬਸ ਇਹੀ ਡਿਮਾਂਡ ਆ ਵੀ ਇੱਕ ਤੇ ਇਹ ਲੋਕਾਂ ਦਾ ਜਿਹੜਾ ਪੈਸਾ ਉਹ ਵਾਪਸ ਹੋਣਾ ਚਾਹੀਦਾ, ਦੂਸਰਾ ਜਿਹੜੇ ਲੋਕ ਪਿੱਛੇ ਰਹਿ ਗਏ, ਜਿੱਦਾਂ ਮੈਂ ਦੱਸਿਆ ਨਾ ਵੀ ਕੁਛ ਕਾਲੀਆਂ ਭੇਡਾਂ ਪੁਲਿਸ 'ਚ ਵੀ ਹੈਗੀਆਂ ਜਿਹੜੀਆਂ ਸਿਆਸੀ ਲੋਕਾਂ ਤੋਂ ਡਰਦੇ ਆ ਜਾਂ ਪੈਸੇ ਲੈ ਕੇ ਉਹ ਲੋਕਾਂ ਨੂੰ ਛੱਡ ਰਹੀਆਂ, ਔਰ ਉਹ ਲੋਕਾਂ ਜਿਹੜੇ ਰੈਕੀ ਕਰਦੇ ਰਹੇ, ਜਿਹੜੇ ਲੋਕ ਇੱਥੋਂ ਦਾ ਦੇਖਦੇ ਰਹੇ ਵੀ ਕਿਹੜੇ ਬੰਦੇ ਕੋਲ ਕੀ ਆ, ਕਿਹੜੇ ਬੰਦੇ ਦੇ ਮੁੰਡੇ ਬਾਹਰ ਗਏ, ਕਿਹੜੇ ਦਾ ਬਿਜ਼ਨਸ ਕੀ ਆ, ਉਹ ਰੈਕੀ ਕਰਕੇ ਫੋਨ ਕਰਾਉਂਦੇ ਰਹੇ ਔਰ ਪੈਸੇ ਲੈਂਦੇ ਰਹੇ, ਉਹਨਾਂ ਨੂੰ ਵੀ ਜਿਹੜਾ ਨੰਗਾ ਕਰਨਾ ਚਾਹੀਦਾ। ਇਹ ਸਾਰਾ ਕੁਝ ਨੰਗਾ ਕਰਕੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ। ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਇੱਥੇ ਤੇ ਵੈਸੇ ਤੇ ਰਿਹਾ ਹੀ ਕੁਛ ਨਹੀਂ, ਰਹਿੰਦਾ ਕੁਛ ਨਹੀਂ, ਨੰਗਾ ਹੋ ਜਾਂਦਾ ਸਭ ਕੁਛ। ਤੇ ਇਹ ਚੀਜ਼ਾਂ ਦੀ ਜਿਹੜੀ ਮੰਗ ਮੈਂ ਅੱਜ ਤੁਹਾਡੇ ਜ਼ਰੀਏ ਮੁੱਖ ਮੰਤਰੀ ਸਾਹਿਬ ਤੋਂ ਕਰਨਾ ਚਾਹੁੰਦਾ ਵੀ ਬਾਕੀ ਮੈਨੂੰ ਜਿੱਦਾਂ ਕਈਆਂ ਨੇ ਕਿਹਾ ਵੀ 5-6 ਦਿਨ ਹੋ ਗਏ ਕਿਸੇ ਨੇ ਸਵਾਲ ਹੀ ਨਹੀਂ ਚੱਕਿਆ, ਕੋਈ ਗੱਲ ਹੀ ਨਹੀਂ ਕਰਦਾ ਸੀ, ਸਭ ਕੁਝ ਪਤਾ ਵੀ ਲੱਗ ਗਿਆ ਸੀ। ਤੇ ਮੈਂ ਵੀ ਦੇਖਿਆ, ਮੈਂ ਕਿਹਾ ਵੀ ਕੋਈ ਬੋਲਦਾ, ਕੋਈ ਗੱਲ ਕਰਦਾ, ਕੋਈ ਫਰਜ਼ ਮੰਨਦਾ ਲੀਡਰਾਂ ਦਾ ਵੀ ਇਸ ਧਰਤੀ ਦੇ ਜਿਹੜੇ ਲੋਕ ਲੀਡਰ ਆ ਉਹਨਾਂ ਨੂੰ ਅੱਗੇ ਆ ਕੇ ਬੋਲਣਾ ਚਾਹੀਦਾ, ਇਹ ਚੀਜ਼ ਬੰਦ ਕਰਾਉਣੀ ਚਾਹੀਦੀ ਆ। ਪਰ ਜਦੋਂ ਨਹੀਂ ਕੋਈ ਬੋਲਿਆ ਤੇ ਫਿਰ ਮੈਂ ਕਿਹਾ ਵੀ ਮੇਰਾ ਤਾਂ ਫਰਜ਼ ਬਣਦਾ ਹੀ ਆ, ਅਸੀਂ ਤਾਂ ਇੱਥੇ ਹੀ ਜੰਮੇ ਤੇ ਇੱਥੇ ਮਰਨਾ, ਇੱਥੇ ਬਜ਼ੁਰਗਾਂ ਨੇ ਸੇਵਾ ਕੀਤੀ ਆ, 10 ਸਾਲ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਪਰਮਾਤਮਾ ਦੀ ਕਿਰਪਾ ਨਾਲ, ਬਗੈਰ ਕਿਸੇ ਚੀਜ਼ ਤੋਂ, ਬਗੈਰ ਪੈਸੇ ਤੋਂ, ਪਿਆਰ ਨਾਲ ਲੋਕਾਂ ਨੇ MLA ਬਣਾਇਆ। ਤੇ ਮੇਰਾ ਤਾਂ ਫਰਜ਼ ਬਣਦਾ ਵੀ ਮੈਂ ਆਪਣੇ ਲੋਕਾਂ ਨਾਲ ਖਲੋਵਾਂ, ਭਾਵੇਂ ਜੋ ਮਰਜ਼ੀ ਹੋ ਜਾਵੇ, ਮੈਂ ਆਪਣੇ ਲੋਕਾਂ ਨਾਲ ਖਲੋਊਂਗਾ ਤੇ ਜਿਹੜੇ ਲੋਕਾਂ ਨਾਲ ਧੱਕਾ ਹੋਊਗਾ ਉਹਨਾਂ ਦੇ ਨਾਲ ਹਮੇਸ਼ਾ ਖੜੇ ਰਵਾਂਗੇ ਔਰ ਆਵਾਜ਼ ਜਿਹੜੀ ਆ ਉਹ ਉਠਾਵਾਂਗੇ। DGP Punjab, DGP ਸਾਹਿਬ ਨੂੰ ਵੀ ਇਸ ਚੀਜ਼ ਦਾ ਮੈਂ ਜਿਹੜੀ ਮੰਗ ਪੱਤਰ ਦਊਂਗਾ ਵੀ ਇਨਕੁਆਇਰੀ ਕਰਕੇ ਜਿਹੜਾ ਸਾਰਾ ਜਿਹੜੇ ਲੋਕ ਪੁਸ਼ਤਪਨਾਹੀ ਕਰਦੇ ਆ ਜਾਂ ਜਿਹੜੇ ਲੋਕ ਰਹਿ ਗਏ ਆ ਜਿਨ੍ਹਾਂ ਨੇ ਇਹ ਰੈਕੀਆਂ ਕੀਤੀਆਂ, ਪੈਸਿਆਂ 'ਚੋਂ ਹਿੱਸੇ ਲਏ ਆ, ਉਹਨਾਂ ਨੂੰ ਵੀ ਨਾਮਜ਼ਦ ਕਰਕੇ ਜਿਹੜਾ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ।
Subscribe to Oneindia channel and never miss an update.